ਚਿਆ ਉਹਦੀ ਆਰਥਿਕ ਵਿਵਸਥਾ ਸੁਧਰੀ ਹਰ ਪੱਕੇ ਤੋਂ ਪਰਵਾਦ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਗਈ ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ ਇਹਨੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ ਆਪਣੀਆਂ ਗੁਰੂਤਾ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਜੇ ਮੈਂ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਪਾਵ ਅਰਾਇਨੀਤੀ ਨਿਯੋਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ। ਰਾਜੀ ਬੜਿੰਗ ਹੋ ਰਿਆ ਨਾਲ ਮਾਪਿਆ ਅੱਛਾ ਸਾਥ ਮਿਲਿਆ ਨਹੀਂ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ। ਫਿਰੰਤੂ ਇਹ ਵੀਰ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੀ ਬੜਿੰਗ ਦੀ ਬਦੌਲਤ ਜਿਉਂ ਗਿਆ। ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰਭਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਵੱਡੀਆਂ ਹੁਣੇ ਆਈ ਵਾਰ ਟਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬਦੂਕਾਂ ਵਾਲੇ ਮੁੜੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹ ਜਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬਦੂਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੁਲ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚਾਦਾ ਕਰਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵੰਤਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਵਿਧਵਾਸ਼ਾਂ ਨੂੰ ਸੁਲਾ ਕੇ ਰੱਖਿਆ ਹੋਇਆ ਹੁਣ ਕੱਲ ਨੂੰ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆਵੇ ਉਹਨੂੰ ਇੰਦੀ ਗੱਲ ਤਾਂ ਪੁੱਛ ਲਿਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਵਿਧਵਾਸ਼ਾਂ ਦੇ ਨਾਲ ਕੀ ਸਾਂਝ ਪੈਲੀ ਹੈ ਯਾਰ ਅਸੀਂ ਤੁਹਾਨੂੰ ប្រੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਹਾਂ ਅਸੀਂ ਆਪਦੇ ਸਾਧਨਾਂ ਤੋਂ ਕੰਮ ਜੱਦ ਹੋਏ ਹੈ ਤੁਹਾਨੂੰ ਟੈਕਸ ਬੇਲੂਰੇ ਕਿਉਂ ਦਈਏ ਸੀ ਬਿਨਾਂ ਜਵਾਬ ਕਿ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਝ ਭਰੇ ਆਂ ਤਾਂ ਉਹਦੇ ਪਰੇ ਫਿਰ ਤੁਹਾਡੇ ਕੀ ਗਾਰੰਟੀ ਹੈ ਵੀ ਤੁਹਾਡੇ 1 ਰੁਪਏ ਤੇ ਫਿਰ ਦੂਜਾ 2 ਰੁਪਏ ਲੈ ਕੇ ਤੁਹਾਡਾ ਕਿਹਾ ਵੀ ਇੱਕ ਰੁਪਿਆ ਆਮ ਨਾ ਕੋਈ ਨਾ ਕਿੰਨਾ ਜਿਉਣਾ ਦੁੱਭਰ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਤੇ ਕਮੀ ਕਰਤੀ ਵੀ ਸਾਰੇ ਪਾਸੇ ਡੈਰੀਡਾ ਮਾਹੌਲ ਇੰਨਾ ਬਖਰਾਉਣ ਕਰਦਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਤੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨਹੀਂ ਦੇਖਦੇ ਕਤਰੀ ਨਹੀਂ ਦੇਖਦੇ ਬਾਲ ਬੱਚਾ ਨਹੀਂ ਦੇਖਦੇ ਦਾ ਦਾ ਗੋਲੀਆਂ ਮਾਰ ਦਿੰਦੇ ਨਵਾਂ ਕੰਮ ਹੈ ਬਦਵਾਸ਼ੀ ਦਾ ਜਿਹਨੂੰ ਅਸੀਂ ਜਾਣਦੇ ਨਹੀਂ ਉਹ ਸਾਡੇ ਗੋਲੀਆਂ ਮਾਰ ਜਾਂਦਾ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਭੱਜ ਜਾਂਦੇ ਤੇਥੇ ਤਾਂ ਸਾਡੂ ਸਵੇ ਨਾਲ ਘਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋਟ ਬਚਤ ਕੀ ਕੋ ਰੱਖੀ ਵੀਰੇ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ ਇਹਦਾ ਕੋਈ ਕਰਦਾ ਤਾਂ ਨਹੀਂ ਮੈਂ ਆਪਦੇ ਬੈਠਾ ਹੋ ਕੇ ਕੋਈ ਪਰ ਵਿਸ਼ਵਾਸ ਨਹੀਂ ਰਿਹਾ ਕਿਸੇ ਤੇ ਇਹ ਹੋ ਗਿਆ ਮਹਾਂ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੇ ਸਾਰਨਾ ਦੀ ਘਾਟ ਵੀ ਸਾਡੇ ਜਵਾਨ ਜੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ ਸਿਰਫ ਇਹਨੀਆਂ ਕਰਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੇ ਕਾਨੂੰਨ ਨਹੀਂ ਇੱਥੇ ਕਾਨੂੰਨ ਦਾਦਾ ਇਹਨਾਂ ਨੇ 302 ਦਾ ਪਰਚਾ ਕਰਾ ਕੇ ਅਗੇ ਹੱਥ ਘੜੀ ਕੋ ਗੁੱਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਉਹ ਜਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗ ਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪੁੰਦਾ ਗਾਰਦਾ ਨਾਲ ਲੈ ਕੇ ਚੱਲਦੇ ਨੇ ਤੇ ਨੌਜਵਾਨ ਵਰਗਾ ਸਾਡਾ ਉਹ ਲੋਕਾਂ ਨੂੰ ਫੋਲੋ ਕਰਦਾ ਹੈ ਤੇ ਇਹ ਮਹੌਲ ਕ੍ਰੀਏਟ ਕਿਨੇ ਕੀਤਾ ਸਾਡੀਆਂ ਸਰਕਾਰਾਂ ਨੇ ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਵੇ ਚੱਟਣ ਇਹਨਾਂ ਦੇ ਥੱਲੇ ਲੱਗਣ ਜਿਹਨੇ ਜਿਵੇਂ ਕਹਿੰਦੇ ਆ ਉਹਨਾਂ ਨੂੰ ਪੈਸੇ ਦੇਣ ਫੇਰ ਉਹ ਕੰਮ ਕਰ ਸਕਦੇ ਆ ਇਹਦੇ ਵਿੱਚ ਫੋਟੋ ਤੱਕ ਬੀਜਪੀ ਨੇ ਇੱਕ ਵਾਰੀ ਵੀ ਲੋਰਨ ਹੁਣ ਬੰਬੇ ਦੇ ਵਿੱਚ ਕ੍ਰਾਈਮ ਹੋ ਰਿਹਾ ਬਾਬਾ ਸਦਕੀ ਮਾਰਿਆ ਹੁਣ ਤਾਂ ਨਵੀਂ ਤੋਂ ਨਵੀਂ ਤਕਨੀਕ ਇਹਨਾਂ ਦੇ ਕੋਲੇ ਆ ਗਈ ਹੁਣ ਮੇਰੇ ਰਾਜ ਦਾ 10000 ਮੈਨ ਸਿਕਿਉਰਟੀ ਵਾਲੇ ਹੁਣ ਪੇਪਰ ਸਪਰੇਅ ਕਰਦੇ ਪੀ ਇਹਨਾਂ ਨੂੰ ਸਰਕਾਰ ਨੂੰ ਪਤਾ ਤਕਨੀਕਾ ਕੌਣ ਦਿੰਦਾ ਲੋਰਨਸ ਨੇ ਬਣਾਈ ਪੇਪਰ ਸਪਰੇਅ ਜਿਹੜੇ ਵਿੱਚ ਬੈਠੇ ਨੇ ਉਹ ਜਿੱਤੇ ਹਵਲਾ ਕਰਨਾ ਹੈ ਅਜੇ ਪੇਪਰ ਸਪਰੇਅ ਕਰ ਦਿੱਤੇ ਤੁਹਾਨੂੰ ਸਾਰੇ ਹਵਲਾ ਕਪੜੇ ਮੱਚੀ ਜੂ ਪਰੇ ਭੱਜ ਜੂਗਾ ਅਗਲਾ ਗੋਲੀ ਮਾਰ ਕੇ ਬਾਹਰ ਭੱਜ ਜਾਂਦਾ ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ ਜਦੋਂ ਪੇਪਰ ਸਪਰੇਅ ਕਰਤੀ ਤੁਹਾਨੂੰ ਸ਼ੱਕਾਂ ਲੱਗ ਜਾਣਗੀਆਂ ਟੀਅਰ ਗੈਸ ਵਾਂਗ ਉਹਨੀਆਂ ਅੱਖਾਂ ਜੋ ਹੁੰਜੂ ਡੁੱਗਣਗੇ ਥੋੜਾ ਹੀ ਨਹੀਂ ਪਤਾ ਹੁੰਦਾ ਮੇਰੇ ਖੱਬੇ ਕੌਣ ਸੱਜੇ ਕੌਣ ਹੈ ਤਾਂ ਜਦੋਂ ਜੱਜ ਕੋਲੇ ਜਾ ਕੇ ਫਿਰ ਸਜ਼ਾ ਹੋਊਗੀ ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਤਾਂ ਉਹਦੋਂ ਸਜ਼ਾ ਵੀ ਨਾ ਹੋਵੇ ਇਹ ਜੀ ਇੰਤਜ਼ਾਮ ਵੀ ਕਰ ਲੇ ਵੀ ਬੰਦਾ ਵੀ ਮਾਰ ਦੇਣਗੇ ਅਕੇ ਮੁਕੱਦਮਾ ਵੀ ਨੇ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾ ਦੇਖਿਆ ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਵੀ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ ਆਹ ਦਰਜਾ ਦੋ ਵਰਗਿਆਂ ਨੂੰ 32 ਦੇ ਮੁਕੱਦਮੇ ਵਿੱਚ ਢੂੜ ਸਾਲ ਜੇਲ੍ਹ ਕਿਟਾ ਦਿੱਤਾ 30 ਸਾਲ ਬਣਾ ਕੇ ਸੀ ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਦਾ ਚਲਾਉਂਦੇ ਤੁਸੀਂ ਬੀਜੇਪੀ ਆਨ ਨੂੰ ਪੁੱਛੋ ਗੁਜਰਾਤ ਕੀ ਜ਼ਿੰਸੇਦਾਰੀ ਆ ਤੁਹਾਡੀ ਲੋਕ ਸੁਭਸ਼ਰੋਈ ਦੇ ਨਾਮ ਤੁਸੀਂ ਆ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਇਥੋਂ ਕਿ ਜਿੱਤਣ ਤੋਂ ਬਾਅਦ ਵੀ ਸਾਨੂੰ ਆਪਣੇ ਸਾਹਾ ਦੀ ਗਿਣਤੀ ਤੁਹਾਡੇ ਤੋਂ ਵਧਾਏ ਕਰਨੀ ਹੈ ਵੀ ਮੈਂ ਇੱਕ ਸਾਲ ਹੋਰ ਜੁੜਨਾ ਚਾਹੁੰਦਾ ਹਾਂਲੇ ਸਾਡਾ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲ ਨਹੀਂ ਕੀਤੇ ਜਾਂਦੇ ਪਰ ਸਾਡਾ ਕੋਈ ਗੱਲ ਹੀ ਵਾਰ ਸੀ ਹੈ ਦੀ ਭਗਵਾਨ ਜੀ ਸਾਹਿਬ ਬੈਠੇ ਦੇਖਦੇ ਆ ਸ਼ੁ ਖਿਲਾਉਂਦਾ ਜਵਾਕ ਜਿਹੜਾ ਅਸੀਂ ਸ਼ਹੀਦ ਕਰਵਾ ਕੇ ਘਰੇ ਲੈ ਕੇ ਆਏ ਕਿ ਭਾਈ ਸਾਹਿਬ ਮੇਰਾ ਬੱਚਾ ਥੋੜੇ ਸਾਹਮਣੇ ਚੱਪੜਾ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ ਆਠਾ ਬਲਾਵਰ ਆਉਂਦੇ ਬੱਤੀ ਫੈਰ ਮਾਰਕੀਟੇ ਢੀਰ ਕਰ ਜਾਂਦੇ ਤੇ 25 ਸਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਬੋਤਮ ਰਾਜਨੀਤੀ ਕਰਦਾ ਮੇਰੇ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦੀ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਜ਼ਾਲਮਾਂ ਦੀਆਂ ਕਰਤੂਤਾਂ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ ਇੱਕ ਕਿਹੜੀ ਸੋਚ ਨੂੰ ਕਿਹੜੀਆਂ ਬਾਲਸੇ ਨੂੰ ਲੈ ਕੇ ਤੁਹਾਡੇ ਵਿੱਚ ਚਉਣਗੇ ਇਹ ਚਾਹ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛ ਵਾਲੇ ਹੰਝੂ ਬਹਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਤੁਹਾਡਾ ਜਾਂਚਿਆ ਪਰਖਿਆ ਦੋ ਤਿੰਨ ਪਲਾਣਾ ਤੋਂ ਤੁਹਾਡੇ ਵਿੱਚ ਰਹਨੇ ਆ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇਥੋਂ ਮਜ਼ਬੂਤ ਕਰਕੇ ਭੇਜੋ ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵੱਧਾ ਵੀਰੋ ਇਹ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ É o a